ਪਰਮ ਸਤਿਕਾਰਯੋਗ ਸ਼ਹੀਦਾਂ ਤੇ ਸ਼ਹਾਦਤਾਂ ਦੇ ਉੱਤੇ ਪ੍ਰਾਪਤ ਕੀਤਾ ਹੋਇਆ ਬੁਲੰਦ ਨਾਰਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਸਮੁੱਚੀ ਸਾਧ ਸੰਗਤ ਜੀ, ਸਮੁੱਚੀ ਗ੍ਰਾਮ ਪੰਚਾਇਤ ਪੱਤੋ ਹੀਰਾ ਸਿੰਘ ਤੇ ਸਮੁੱਚੀ ਮੌਜੂਦਾ ਪੰਚਾਇਤ ਪੱਤੋ ਹੀਰਾ ਸਿੰਘ, ਬਹੁਤ ਹੀ ਸਤਿਕਾਰਯੋਗ ਸਾਡੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਸੰਸਥਾਵਾਂ ਦੇ ਆਗੂ ਸਾਹਿਬਾਨ, ਭੈਣ ਭਰਾ, ਮਾਤਾ ਜੀ, ਬਜ਼ੁਰਗ ਤੇ ਬੱਚੇ। ਸੋ ਅੱਜ ਅਸੀਂ ਉਸ ਸ਼ਹੀਦ ਦੀ ਸ਼ਹੀਦੀ ਨੂੰ ਸਮਰਪਿਤ ਅਖੰਡ ਪਾਠ ਦੇ ਭੋਗ ਤੇ ਇਕੱਤਰ ਹੋਏ ਹਾਂ। ਸੋ ਤੁਹਾਡਾ ਤੁਹਾਡੇ ਘਰ ਤੋਂ ਇੱਕ ਇੱਕ ਕਦਮ ਚੱਲਿਆ ਹੋਇਆ ਸਾਡੇ ਸਿਰ ਮੱਥੇ। ਗੱਲ ਕਰਦੇ ਸ਼ਹੀਦਾਂ ਦੀ। ਜਦੋਂ ਮਜ਼੍ਹਬੀ ਸਿੱਖ ਆਪਣੇ ਸ਼ਹੀਦਾਂ ਦੀ ਗੱਲ ਕਰਦੇ ਹੋ ਤੇ ਕਹਿੰਦੇ ਉਦੋਂ ਜਾਤ ਪਾਤ ਪੈਦਾ ਹੁੰਦੀ ਹੈ, ਤੁਸੀਂ ਜਾਤ ਪਾਤ ਦੀ ਗੱਲ ਕਰਦੇ ਹੋ। ਮਜ਼੍ਹਬੀ ਸਿੱਖਾਂ ਦੀਆਂ ਸ਼ਹੀਦਾਂ ਜਿਹੜੀਆਂ ਦੋ ਅਠਾਰਾਂ ਸ਼ਹੀਦੀਆਂ, ਜੇਕਰ ਮਜ਼੍ਹਬੀ ਸਿੱਖਾਂ ਦੇ ਸ਼ਹੀਦਾਂ ਦੇ ਇਤਿਹਾਸ ਦੀ ਗੱਲ ਕਰੀ ਜਾਵੇ, ਸ਼ਹੀਦਾਂ ਦੇ ਨਾਂ ਗਿਣਨ ਲੱਗ ਗਏ ਤਾਂ ਮੇਰੇ ਸੰਘ ਦੇ ਨਾਲ, ਮੇਰੇ ਹਿਸਾਬ ਦੇ ਨਾਲ ਤੇ ਸਾਡਾ ਸੰਘ ਸੁੱਕ ਜਾਊਗਾ। ਮਜ਼੍ਹਬੀ ਸਿੱਖਾਂ ਦੀ ਕੌਮ ਦੀਆਂ ਇੰਨੀਆਂ ਸ਼ਹੀਦੀਆਂ। ਜਿਹੜੀ ਤੁਸੀਂ ਇਹ ਇਮਾਰਤ ਦੇਖ ਰਹੇ ਹੋ, ਇਹ ਉਸ ਸਿੱਖ ਸ਼ਹੀਦ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਰੰਗਰੇਟੇ ਫੁਲਕੇ ਬੇਟੀ। ਇੱਕ ਖਿਤਾਬ ਨਹੀਂ, ਚਮਕੌਰ ਦੀ ਗੜ੍ਹੀ ਦੇ ਆਖਰੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਇਮਾਰਤ ਹੈ। ਪਰ ਬਹੁਤ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਿੱਖਾਂ ਦੀ ਪਾਰਲੀਮੈਂਟ ਹੈ ਜਿਹੜੀ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਹਿਲਾਂ ਤਾਂ ਉਹਨਾਂ ਨੇ ਇਸ ਸਿੱਖ ਸ਼ਹੀਦ ਦਾ ਜਿਹੜਾ ਬੁੰਗਾ, ਉਹ ਬੁੰਗਾ ਸਾਹਿਬ ਕਰਤਾ। ਇਸ ਤੋਂ ਇਲਾਵਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਫਿਰ ਇਹਦਾ ਕਲਗੀ ਤੋੜੇ ਦਾ ਰੌਲਾ ਸੀ। ਮਜ਼੍ਹਬੀ ਸਿੱਖਾਂ ਦੀ ਕੌਮ ਨੂੰ ਪੱਚੀ ਪੱਚੀ ਸਾਲ ਕੇਸ ਕਰਕੇ ਇੱਕ ਸ਼ਹੀਦ ਦੀ ਸ਼ਹੀਦੀ ਨੂੰ ਸਮਰਪਿਤ ਉਹ ਕਲਗੀ ਤੋੜੇ ਦਾ ਕੇਸ ਜਿੱਤਣਾ, ਇਹ ਵੀ ਇੱਕ ਸ਼੍ਰੋਮਣੀ ਕਮੇਟੀ ਦੇ ਘਿਓ ਹਰਕਤ ਹੈ। ਤੁਸੀਂ ਸਾਹਿਬਜ਼ਾਦੇ ਫਿਲਮ ਦੇਖੀ ਹੋ ਸਾਰਿਆਂ ਨੇ, ਦੇਖੀ ਹੈ? ਕਿਹਨੇ ਕਿਹਨੇ ਦੇਖੀ? ਹੱਥ ਖੜ੍ਹੇ ਕਰੋ। ਤੇ ਉਹ ਜਿਹੜੀ ਫਿਲਮ ਹੈ ਨਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੈਂਸਰ ਪਾਸ ਕੀਤੀ ਹੋਈ ਫਿਲਮ ਹੈ, ਜਿਹਦੇ ਵਿੱਚ ਇਹ ਆਖਿਆ ਗਿਆ ਕਿ ਚਮਕੌਰ ਦੀ ਗੜ੍ਹੀ ਦਾ ਆਖਰੀ ਸ਼ਹੀਦ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਹੜਾ ਕਲਗੀ ਤੋੜਾ ਪੋਸ਼ਾਕਾ ਸੀ, ਇੱਕ ਸਿੰਘ ਨੂੰ ਦਿੱਤਾ ਗਿਆ, ਇੱਕ ਸਿੰਘ ਨੂੰ ਦਿੱਤਾ ਗਿਆ। ਇਹ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ।
ਪਰ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ, ਵੀ ਜਿਹੜੀ ਕੌਮ ਦੀਆਂ ਇੰਨੀਆਂ ਸ਼ਹੀਦੀਆਂ ਕੁਰਬਾਨੀਆਂ, ਤੁਸੀਂ ਉਹਨਾਂ ਦੀ ਕੌਮ ਨੂੰ ਤੇ ਉਹਨਾਂ ਦੇ ਸ਼ਹੀਦਾਂ ਦੇ ਇਤਿਹਾਸ ਨੂੰ ਕਿਉਂ ਇੰਨਾ ਅਣਗੌਲਿਆ ਕਰਦੇ ਹੋ? ਜਿਹੜੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਨੇ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ, ਉਹਨਾਂ ਨੂੰ ਢਾਹ ਢਾਹ ਕੇ ਦੂਜੀ ਵਾਰ ਬਣਾਈ ਜਾਣਾ, ਤੀਜੀ ਵਾਰ ਬਣਾਉਣਾ, ਚੌਥੀ ਵਾਰ ਬਣਾ ਦੇਣਾ। ਹਰਾ ਪੱਥਰ ਪੱਟ ਕੇ ਨੀਲਾ ਲਾ ਦਿਓ, ਨੀਲਾ ਪੱਟ ਕੇ ਕਾਲਾ ਲਾ ਦਿਓ, ਆਹ ਪੱਥਰ ਪਾੜ ਕੇ ਟੁਕੜੀ ਲਾ ਦਿਓ। ਇੱਕ ਬਣੀ ਹੋਈ ਇਮਾਰਤ ਨੂੰ ਢਾਹ ਕੇ ਲੱਖਾਂ ਕਰੋੜਾਂ ਰੁਪਏ ਬਰਬਾਦ ਕਰਦੇ ਤੇ ਉਹ ਅੰਨ੍ਹੀ ਬੋਲੀ ਗੂੰਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਹ ਸਿੱਖ ਦੇ ਸਿੱਖ ਸ਼ਹੀਦ ਦੀ ਇਮਾਰਤ ਨਹੀਂ ਦਿਸਦੀ, ਉਹਨੂੰ ਇਹ ਇਮਾਰਤ ਨਹੀਂ ਦਿਸਦੀ ਉਹਨਾਂ ਨੂੰ। ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਦੋਂ ਵੀ ਕਿਸੇ ਕੌਮ ਨੂੰ ਮਾਰ ਪੈਂਦੀ ਹੈ ਨਾ, ਸਿੱਖ ਇਤਿਹਾਸ ਤੇ ਨਹੀਂ, ਹਰ ਇੱਕ ਕੌਮ ਦਾ ਇਤਿਹਾਸ ਹੈ, ਜਦੋਂ ਵੀ ਕਿਸੇ ਕੌਮ ਨੂੰ ਮਾਰ ਪਈ ਹੈ ਤਾਂ ਉਹਨਾਂ ਦੇ ਆਪਦੇ ਜਿਹੜੇ ਆ ਉਹਨਾਂ ਵੱਲੋਂ ਮਾਰ ਪਈ ਹੈ। ਇਹ ਕੇਸਾਧਾਰੀ ਆਰਐਸਐਸ ਦੇ ਏਜੰਟ, ਡੁਪਲੀਕੇਟ ਕੇਸਾਧਾਰੀ ਏਜੰਟਾਂ ਨੇ ਜਿਹੜਾ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਆ ਤਰੋੜ ਮਰੋੜ ਕੇ ਪੇਸ਼ ਕਰ ਰਹੇ ਆ। ਜਾਂ ਫਿਰ ਚਮਕੌਰ ਦੀ ਕੱਚੀ ਗੜ੍ਹੀ ਦੇ ਸ਼ਹੀਦਾਂ ਦੀ ਗੱਲ ਕਰੀਏ, ਇੱਕ ਬਿਊਰੋ ਪਾਸ ਕੀਤਾ ਸ਼੍ਰੋਮਣੀ ਕਮੇਟੀ ਨੇ, ਮੈਂ ਵੇਖਿਆ ਚਮਕੌਰ ਦੀ ਗੜ੍ਹੀ ਦੇ ਚਾਲੀ ਸ਼ਹੀਦਾਂ ਦੇ ਵਿੱਚੋਂ ਉਨਤਾਲੀ ਸ਼ਹੀਦ ਉਹਨਾਂ ਨੇ ਲਿਖੇ ਆ ਤੇ ਚਾਲੀਵਾਂ ਸ਼ਹੀਦ ਬਾਬਾ ਜੀਵਨ ਸਿੰਘ ਜੀ ਗਾਇਬ ਕਰਤਾ ਉਹਨਾਂ ਨੇ। ਇਹ ਸ਼੍ਰੋਮਣੀ ਕਮੇਟੀ ਦੀ ਮੈਂ ਤਾਂ ਕਰਤੂਤ ਹੀ ਕਹੂੰਗਾ, ਇਹਨੂੰ ਕਰਤੂਤ ਕਹਿੰਦੇ ਆ। ਤੇ ਮੈਂ ਅੱਜ ਦੇ ਇਸ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਪੱਤੋ ਹੀਰਾ ਸਿੰਘ ਦੇ ਮਾਧਿਅਮ ਤੇ ਤੁਹਾਡੇ ਸੰਗਤ ਦੇ ਰਾਹੀਂ ਅੱਜ ਬੇਨਤੀ ਕਰਦਾ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਜਿੰਨੇ ਵੀ ਪਿੰਡਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਗੁਰੂ ਘਰ ਆ, ਉਹਨਾਂ ਦਾ ਬਣਦਾ ਹੱਕ ਦੇ ਕੇ ਇਹਨਾਂ ਦੀਆਂ ਇਮਾਰਤਾਂ ਜਿਹੜੀਆਂ ਵਧੀਆ ਬਣਾਈਆਂ ਜਾਣ ਤੇ ਇਹਨਾਂ ਦੇ ਹਰ ਸਾਲ ਆਉਂਦੇ ਸਾਲ ਜਿੰਨੇ ਵੀ ਜਨਮ ਦਿਹਾੜੇ ਆ ਤੇ ਸ਼ਹੀਦੀ ਦਿਹਾੜੇ ਆ, ਉਹ ਪ੍ਰੋਪਰ ਤੌਰ ਤੇ ਮਨਾਏ ਜਾਣ, ਕਿਉਂਕਿ ਸਭ ਤੋਂ ਸ਼ਹੀਦੀਆਂ ਤੇ ਕੁਰਬਾਨੀਆਂ ਜ਼ਿਆਦਾ ਉਹ ਮਜ਼੍ਹਬੀ ਸਿੱਖਾਂ ਦੀਆਂ ਕੁਰਬਾਨੀਆਂ। ਤੇ ਇਸੇ ਕਰਕੇ ਇੱਕ ਮੈਂ ਕਵਿਤਾ ਲਿਖੀ ਸੀ, ਸਮਾਂ ਬੜਾ ਕੀਮਤੀ ਹੈ ਤੇ ਮੈਂ ਮਾਫੀ ਵੀ ਚਾਹੁੰਦਾ, ਪਰ ਮਾਫੀ ਦੇ ਨਾਲ ਨਾਲ ਇਹ ਵੀ ਹੈ ਵੀ ਜਿਹੜੀ ਕੌਮ ਸਾਲ ਬਾਅਦ ਆਪਣੇ ਸ਼ਹੀਦ ਦੇ ਲਈ ਦਸ, ਪੰਦਰਾਂ, ਵੀਹ, ਅੱਧਾ ਘੰਟਾ, ਦੋ ਚਾਰ ਘੰਟੇ ਨਹੀਂ ਕੱਢ ਸਕਦੀ ਨਾ, ਉਹ ਕੌਮਾਂ ਖਤਮ ਹੋ ਜਾਂਦੀਆਂ। ਬੇਸ਼ੱਕ ਤੁਸੀਂ ਕਹਿੰਦੇ ਹੋ ਸਮਾਂ ਜ਼ਿਆਦਾ ਲੈ ਗਏ ਆ, ਪਰ ਜੇ ਅਸੀਂ ਆਪਣੇ ਸ਼ਹੀਦਾਂ ਨੂੰ ਬਰਕਰਾਰ ਰੱਖਣਾ ਹੈ ਤੇ ਸ਼ਹੀਦੀਆਂ ਕੁਰਬਾਨੀਆਂ ਨੂੰ ਬਰਕਰਾਰ ਰੱਖਣਾ, ਇਤਿਹਾਸ ਨੂੰ ਬਰਕਰਾਰ ਰੱਖਣਾ ਤੇ ਸਾਨੂੰ ਉਹਨਾਂ ਦੇ ਇਤਿਹਾਸ ਨੂੰ ਘੋਖ ਕਰਨੀ ਪਊਗੀ, ਇਤਿਹਾਸ ਸੁਣਨਾ ਪਊਗਾ, ਕਥਾ ਵਾਚਕਾਂ ਵੀ ਸੁਣਨਾ ਪਊਗਾ, ਨਗਰ ਕੀਰਤਨ ਵੀ ਸੁਣਨੇ ਪੈਣਗੇ। ਜ਼ਿੰਦਗੀ ਬੜੀ ਰੁਝੇਵਿਆਂ ਭਰੀ ਆ ਮੰਨਦਾ, ਪਰ ਮੈਂ ਮਾਫੀ ਚਾਹੁੰਦਾ। ਤੇ ਮੈਂ ਇੱਕ ਕਵਿਤਾ ਲਿਖੀ ਸੀਗੀ ਵੀ ਮਜ਼੍ਹਬੀ ਸਿੱਖਾਂ ਬਾਰੇ। ਸਿਆਣੇ ਕਹਿੰਦੇ ਆ, ਵੀ ਜਿਹਦਾ ਵਿਆਹ ਹੋਵੇ ਨਾ ਤੇ ਘੋੜੀਆਂ ਵੀ ਉਸ ਦੀਆਂ ਗਾਈਆਂ ਜਾਂਦੀਆਂ। ਇਹ ਕੋਈ ਜਾਤੀਵਾਦ ਨਹੀਂ। ਅੱਜ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਉਹਨੂੰ ਸਮਰਪਿਤ ਇੱਕ ਮੈਂ ਤੁਹਾਨੂੰ ਕਵਿਤਾ ਸੁਣਾ ਰਿਹਾ, ਉਮੀਦ ਹੈ ਕਿ ਤੁਸੀਂ ਪੇਸ਼ ਪਸੰਦ ਕਰੋਗੇ। ਕਹਿੰਦੇ ਸਬਰ ਸੰਤੋਖ ਦੀ ਹੱਦ ਜਦ ਪਾਰ ਹੋ ਜੇ ਨਾ, ਜਿਹੜਾ ਜ਼ੁਲਮ ਹੈ ਜ਼ੁਲਮ, ਸਿੱਖ ਇਤਿਹਾਸ ਦੇ ਵਿੱਚ ਕਹਿੰਦੇ ਆ ਕਿ ਜਿਹੜਾ ਜ਼ੁਲਮ ਹੈ ਨਾ ਉਹ ਕਰਨਾ ਪਾਪ ਹੈ, ਤੇ ਜ਼ੁਲਮ ਸਹਿਣਾ ਵੀ ਪਾਪ ਹੈ, ਤੇ ਜ਼ੁਲਮ ਵੇਖਣਾ ਵੀ ਪਾਪ ਹੈ। ਕੀ ਕਹਿੰਦਾ? ਕਹਿੰਦਾ ਸਬਰ ਸੰਤੋਖ ਤੇ ਹੱਦ ਜਦ ਪਾਰ ਹੋ ਜੇ, ਚੱਕਣੀ ਪੈਂਦੀ ਹੈ ਫੇਰ ਤਲਵਾਰ ਲੋਕੋ। ਬਾਜ ਗੁਰੂ ਦੇ ਅੱਜ ਵੀ ਵੇਖਦੇ ਨੇ ਤੇ ਤਿੱਤਰ ਰਹੇ ਜੋ ਉਡਾਰੀਆਂ ਮਾਰ ਲੋਕੋ। ਗਿੱਦੜ ਸ਼ੇਰਾਂ ਦੇ ਰੂਪ ਨੂੰ ਧਾਰ ਕਰ ਗਏ, ਗਿੱਦੜ ਸ਼ੇਰਾਂ ਦੇ ਰੂਪ ਨੂੰ ਧਾਰ ਕਰਕੇ ਸੁੱਤੇ ਸ਼ੇਰਾਂ ਦੇ ਤੀਲਾ ਗਏ ਮਾਰ ਲੋਕੋ। ਕੁਰਬਾਨੀਆਂ ਕਿਸੇ ਦੀਆਂ ਸਾਂਭ ਕੋਈ ਹੋਰ ਬਹਿ ਗਏ ਤੇ ਕੁਲਹਿਣੀ ਪਈ ਹੈ ਕੌਮ ਨੂੰ ਮਾਰ ਲੋਕੋ, ਤੇ ਕੁਲਹਿਣੀ ਪਈ ਹੈ ਕੌਮ ਨੂੰ ਮਾਰ ਲੋਕੋ। ਗੋਲਕ ਗੁਰੂ ਦੀ ਗਰੀਬ ਦਾ ਮੂੰਹ ਆਖੀ, ਗੋਲਕ ਗਰੀਬ ਦੀ ਗੁਰੂ ਦਾ ਮੂੰਹ ਆਖੀ, ਬੈਠ ਗਏ ਨੇ ਸਾਧ ਜਥੇਦਾਰ ਲੋਕੋ। ਤਰੋੜ ਮਰੋੜ ਕੇ ਇਤਿਹਾਸ ਨੂੰ ਲਿਖੀ ਜਾਂਦੇ ਗੀਤ ਕਲਮ ਗੀਤ ਤੇ ਕਾਰ ਤੇ ਕਲਾਕਾਰ ਲੋਕੋ। ਮਜ਼੍ਹਬੀ ਸਿੱਖਾਂ ਦੇ ਸ਼ਹੀਦ ਸਰਦਾਰ ਕਹਿੰਦੇ, ਮਜ਼੍ਹਬੀ ਸਿੱਖਾਂ ਦੇ ਸ਼ਹੀਦ ਸਰਦਾਰ ਲੋਕੋ, ਬਾਬਾ ਜੀਵਨ ਸਿੰਘ ਤੇ ਹਰੀ ਸਿੰਘ ਨਲੂਆ ਮਜ਼੍ਹਬੀ ਸਿੱਖਾਂ ਦੇ ਸ਼ਹੀਦ ਸਰਦਾਰ ਲੋਕੋ। ਬਾਬਾ ਦੀਪ ਸਿੰਘ ਤੇ ਧੀਰ ਸਿੰਘ ਪਰਖੇ ਜਿਨ੍ਹਾਂ ਦੇ ਗਏ ਹਥਿਆਰ ਲੋਕੋ, ਤੇ ਪਰਖੇ ਜਿਨ੍ਹਾਂ ਦੇ ਗਏ ਹਥਿਆਰ ਲੋਕੋ। ਬਹੁਤ ਸਾਰੇ ਨੇ ਹੋਰ ਸ਼ਹੀਦ ਕਹਿੰਦੇ, ਬਹੁਤ ਸਾਰੇ ਨੇ ਹੋਰ ਸ਼ਹੀਦ ਕਹਿੰਦੇ, ਮਜ਼੍ਹਬੀ ਸਿੱਖਾਂ ਦੀ ਹੋਵੇ ਜੇ ਧਾਰ ਲੋਕੋ। ਮਜ਼੍ਹਬੀ ਕੌਮ ਹੈ ਸ਼ਹੀਦਾਂ ਦੀ ਲੋਕ ਕਹਿੰਦੇ, ਇਤਿਹਾਸ ਬੋਲਦਾ ਦੱਸੇ ਕਿਰਦਾਰ ਲੋਕੋ, ਤੇ ਇਤਿਹਾਸ ਬੋਲਦਾ ਦੱਸੇ ਕਿਰਦਾਰ ਲੋਕੋ। ਜੰਗ ਯੁੱਧਾਂ ਨੂੰ ਸਰਹਾ ਕਰਨ ਵਾਲੀ, ਜੰਗ ਯੁੱਧਾਂ ਨੂੰ ਸਰਹਾ ਕਰਨ ਵਾਲੀ, ਤੇ ਕੌਮ ਰੋਂਦੀ ਹੈ ਧਾਹਾਂ ਨੂੰ ਮਾਰ ਲੋਕੋ। ਅਣਮਿੱਥਿਆ ਹੀ ਇਨਕਲਾਬ ਲਿਆਊ ਤੇ ਜਦੋਂ ਲਈ ਹਾਂ ਦਿਲ ਵਿੱਚ ਧਾਰ ਲੋਕੋ। ਇਤਿਹਾਸ ਬੋਲਦਾ ਦੱਸੇ ਕਿਰਦਾਰ ਲੋਕੋ, ਅਣਮਿੱਥਿਆ ਹੀ ਇਨਕਲਾਬ ਲਿਆਊ ਜਦੋਂ ਲਈ ਹਾਂ ਦਿਲ ਵਿੱਚ ਧਾਰ ਲੋਕੋ। Pattohirasigh ਦਾ ਹੋਰ ਕੀ ਕੀ ਦੱਸੇ ਤੇ ਕਬਜ਼ਾ ਬੈਠੇ ਹੈ ਕਰੀ ਗਦਾਰ ਲੋਕੋ, ਤੇ ਕਬਜ਼ਾ ਬੈਠੇ ਹੈ ਕਰੀ ਗਦਾਰ ਲੋਕੋ। ਮਜ਼ਹਬੀ ਕੌਮ ਹੈ ਮਜ਼ਹਬ ਦੀ ਪੱਕੀ ਰਾਜੂ, ਮਜ਼ਹਬੀ ਕੌਮ ਹੈ ਮਜ਼ਹਬ ਦੀ ਪੱਕੀ ਰਾਜੂ, ਤੇ ਬਾਜ ਆਵੇ ਹਾਂ ਕਾਵਾਂ ਦੀ ਦਾਰ ਲੋਕੋ, ਤੇ ਬਾਜ ਆਵੇ ਹਾਂ ਕਾਵਾਂ ਦੀ ਦਾਰ ਲੋਕੋ। ਮਾਫ ਕਰਨਾ ਜੇਕਰ ਕਿਸੇ ਦੇ ਸ਼ਾਨ ਦੇ ਖਿਲਾਫ ਸ਼ਬਦ ਬੋਲਿਆ ਗਿਆ ਹੋਵੇ।